ਹਾਂਜੀ ਦੋਸਤੋ, ਬੱਚੇ ਦੀ ਪੈਂਟ ਸ਼ਰਟ, ਸਾਲ ਦੋ ਸਾਲ ਦੇ ਬੱਚੇ ਤੋਂ ਲੈ ਕੇ ਪੰਜ ਛੇ ਸਾਲ ਦੇ ਬੱਚੇ ਦੀ ਪੈਂਟ ਸ਼ਰਟ। ਵਿਆਹ ਸ਼ਾਦੀਆਂ ਦੇ ਸੀਜ਼ਨ ਚੱਲ ਰਹੇ ਨੇ ਜੀ। ਆ ਲਓ, ਵਧੀਆ ਕੱਪੜਾ ਹੋਊਗਾ ਪੈਂਟ ਸ਼ਰਟ ਦਾ। ਇੱਕ ਪੈਂਟ ਸ਼ਰਟ ਪੰਜ ਸੌ ਰੁਪਏ ਦੀ, ਦੋ ਪੈਂਟਾਂ ਸ਼ਰਟਾਂ ਲਓਗੇ ਤਾਂ ਅੱਠ ਸੌ ਰੁਪਏ ਦੀਆਂ। ਇਹਦੇ ਵਿੱਚ ਰੰਗ ਤੇ ਡਿਜ਼ਾਈਨ ਤੁਹਾਨੂੰ ਵਾਧੂ ਮਿਲ ਜਾਣਗੇ। ਆ ਲਓ, ਆ ਦੇਖੋ, ਪੈਂਟ ਸ਼ਰਟ ਬੱਚੇ ਦੀ, ਇੱਕ ਪੰਜ ਸੌ ਦੀ, ਦੋ ਅੱਠ ਸੌ ਦੀਆਂ। ਆ ਲਓ, ਰੈੱਡ ਕਲਰ ਆ, ਡਿਜ਼ਾਈਨ ਦੇਖੋ ਜੀ ਪਿੱਛੇ ਕਿੰਨਾ ਸੋਹਣਾ। ਆ ਲਓ, ਆ ਇਹਦੇ ਨਾਲ ਦੀ ਪੈਂਟ ਹੈ। ਸਾਲ ਦੋ ਸਾਲ ਦੇ ਬੱਚੇ ਤੋਂ ਲੈ ਕੇ ਪੰਜ ਛੇ ਸਾਲ ਦੇ ਤੱਕ ਦੇ ਬੱਚੇ ਦੀ ਪੈਂਟ ਸ਼ਰਟ ਹੈ ਜੀ। ਇੱਕ ਪੈਂਟ ਸ਼ਰਟ ਪੰਜ ਸੌ ਰੁਪਏ ਦੀ, ਦੋ ਪੈਂਟਾਂ ਸ਼ਰਟਾਂ ਅੱਠ ਸੌ ਰੁਪਏ ਦੀਆਂ। ਆ ਲਓ, ਪਹੁੰਚਣਾ ਕਿੱਥੇ ਹੈ ਜੀ? ਨਰਿੰਜਨ ਲਾਲ ਰੱਲੇ ਵਾਲੇ, ਸੌਰਵ ਫੈਸ਼ਨ ਪੁਆਇੰਟ, ਮੇਨ ਜਿਹੜਾ ਗੁਰਦੁਆਰਾ ਚੌਂਕ ਹੈ। ਜਦੋਂ ਆਪਾਂ ਗੁਰਦੁਆਰਾ ਚੌਂਕ ਤੋਂ ਬਾਰਾਂ ਹੱਟਾਂ ਨੂੰ ਜਾਈਏ ਤਾਂ ਸੱਜੇ ਪਾਸੇ ਆ ਜਿਹੜਾ ਤੁਸੀਂ ਉੱਪਰ ਬੋਰਡ ਦੇਖ ਰਹੇ ਹੋ ਲਾਲ ਜਿਹਾ, ਨਰਿੰਜਨ ਲਾਲ ਰੱਲੇ ਵਾਲੇ, ਸੌਰਵ ਫੈਸ਼ਨ ਪੁਆਇੰਟ, ਇੱਥੇ ਪਹੁੰਚ ਜਾਓ। ਕੋਈ ਜਾਣਕਾਰੀ ਲੈਣੀ ਹੈ ਤਾਂ ਸਕਰੀਨ ਤੇ ਨੰਬਰ ਦਿੱਤਾ ਹੋਇਆ ਹੈ, ਫੋਨ ਕਰਕੇ ਤੁਸੀਂ ਜਾਣਕਾਰੀ ਵੀ ਲੈ ਸਕਦੇ ਹੋ।